ਅਸੀਂ ਹਰ ਸਵੇਰੇ ਉੱਠਦੇ ਹਾਂ, ਸੂਰਜ ਨੂੰ ਚੜ੍ਹਦਾ ਵੇਖਦੇ ਹਾਂ, ਹਵਾ ਨੂੰ ਮਹਿਸੂਸ ਕਰਦੇ ਹਾਂ ਅਤੇ ਕਈ ਵਾਰੀ ਅਣਜਾਣੇ ਹੀ ਕਹਿ ਦਿੰਦੇ ਹਾਂ ਕਿ ਅੱਜ ਦਿਨ ਬਹੁਤ ਸੋਹਣਾ ਚੜ੍ਹਿਆ, ਕਿੰਨਾ ਸੁੰਦਰ ਚੜ੍ਹਿਆ, ਕਿੰਨਾ ਸੋਹਣਾ ਦਿਨ ਹੈ ਅੱਜ। ਪਰ ਕਦੇ ਅਸੀਂ ਸੋਚਿਆ ਕਿ ਇਹ ਸੁੰਦਰਤਾ ਆਈ ਕਿਵੇਂ, ਬਣੀ ਕਿੱਥੋਂ? ਪਹਿਲਾਂ ਸਵੇਰ ਪੰਛੀਆਂ ਦੀ ਚਹਿਚਹਾਟ ਤੋਂ ਸ਼ੁਰੂ ਹੋਇਆ ਕਰਦੀ ਸੀ, ਪਰ ਹੁਣ ਕਈ ਥਾਵਾਂ 'ਤੇ ਤਾਂ ਪੰਛੀਆਂ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਪੰਛੀ ਜੋ ਕਦੇ ਛੱਤਾਂ 'ਤੇ ਆ ਕੇ ਬੈਠਦੇ ਸਨ, ਉਹ ਹੁਣ ਸਿਰਫ ਯਾਦਾਂ ਵਿੱਚ ਹੀ ਰਹਿ ਗਏ, ਕਿਉਂਕਿ ਅਸੀਂ ਉਹਨਾਂ ਦੇ ਲਈ ਨਾ ਦਰੱਖਤ ਛੱਡੇ, ਨਾ ਪਾਣੀ ਅਤੇ ਨਾ ਠੰਡੀ ਛਾਂ। ਮੇਰੇ ਖਿਆਲ ਦੇ ਵਿੱਚ ਕੁਦਰਤ ਵੀ ਇੱਕ ਰਿਸ਼ਤਾ ਹੈ, ਜਿਹਨੂੰ ਅਸੀਂ ਤੋੜ ਤਾਂ ਰਹੇ ਹਾਂ, ਪਰ ਸਮਝ ਨਹੀਂ ਰਹੇ ਕਿ ਇਹਨੂੰ ਤੋੜਨਾ ਸਾਨੂੰ ਹੀ ਤਬਾਹ ਕਰ ਰਿਹਾ। ਜਦ ਪੰਛੀਆਂ ਦੀ ਚਹਿਚਹਾਟ ਖਤਮ ਹੋ ਜਾਵੇ ਤਾਂ ਸਿਰਫ ਸਵੇਰ ਚੁੱਪ ਨਹੀਂ ਹੁੰਦੀ, ਸਵੇਰ ਮੁਰਦਾ ਹੋ ਜਾਂਦੀ ਹੈ। ਤੁਸੀਂ ਅੱਜ ਵੀ ਤੁਹਾਡੀ ਛੱਤ ਉੱਤੇ ਇੱਕ ਕਟੋਰਾ ਪਾਣੀ ਦਾ ਰੱਖ ਸਕਦੇ ਹੋ, ਦਾਣੇ ਪਾ ਸਕਦੇ ਹੋ, ਇੱਕ ਛੋਟਾ ਪੌਦਾ ਲਗਾ ਸਕਦੇ ਹੋ। ਇਹ ਨਿੱਕੀਆਂ ਨਿੱਕੀਆਂ ਗੱਲਾਂ ਵੱਡੀਆਂ ਵੱਡੀਆਂ ਤਬਦੀਲੀਆਂ ਲਿਆ ਸਕਦੀਆਂ। ਔਰ ਮੇਰੇ ਹਿਸਾਬ ਨਾਲ ਕੁਦਰਤ ਸਾਡੀ ਮਾਂ ਨਾ ਕਦੇ ਉਪਾਲੇ ਦੀ ਸ਼ਿਕਾਇਤ ਕਰਦੀ ਆ, ਨਾ ਵਧੇਰੇ ਵਰਤੋਂ ਦੀ ਸ਼ਿਕਾਇਤ ਕਰਦੀ ਆ। ਪਰ ਜਦ ਅਸੀਂ ਬੇਵੱਸ ਹੋ ਜਾਂਦੇ ਹਾਂ ਤਾਂ ਕੁਦਰਤ ਕੀ ਕਰੇ? ਕੁਦਰਤ ਨੇ ਵੀ ਇੱਕ ਦਿਨ ਖਾਮੋਸ਼ ਹੋ ਜਾਣਾ। ਆਓ ਅਸੀਂ ਕੁਦਰਤ ਨੂੰ ਮੁੜ ਜਿਉਣਾ ਸਿਖਾਈਏ, ਪੰਛੀਆਂ ਨੂੰ ਆਵਾਜ਼ ਵਾਪਸ ਦੇਈਏ, ਹਰੇਕ ਸਾਹ ਲਈ ਧੰਨਵਾਦ ਕਰੀਏ। ਇਹ ਪਿਆਰ ਨਹੀਂ, ਇਹ ਫਰਜ਼ ਹੈ।